ਹੈਲੋ, Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਘੋੜੀ ਸ਼ੇਅਰ ਕਰਨ ਜਾ ਰਹੀ ਹਾਂ, ਘੋੜੀ ਸੁਣਾਉਣ ਜਾ ਰਹੀ ਹਾਂ। ਘੋੜੀ ਦੇ ਵਿੱਚ ਇੱਕ ਪ੍ਰਦੇਸ਼ ਵਿੱਚ ਭੈਣ ਬੈਠੀ ਆ, ਧੀ ਬੈਠੀ ਆ। ਪਹਿਲੇ ਜ਼ਮਾਨਿਆਂ ਦੇ ਵਿੱਚ ਜਦੋਂ ਪੇਕੇ ਘਰ ਤੋਂ ਸੱਦਾ ਆਉਂਦਾ ਸੀ, ਸੁਨੇਹਾ ਆਉਂਦਾ ਸੀ ਜਾਂ ਕੋਈ ਲੈਣ ਜਾਂਦਾ ਸੀ, ਤਾਂ ਹੀ ਧੀ ਆ ਸਕਦੀ ਸੀ। ਭਾਵੇਂ ਪੇਕਿਆਂ ਦੇ ਘਰ ਕੋਈ ਕਾਰਜ ਕਿਉਂ ਨਾ ਹੋਵੇ, ਕੋਈ ਫੰਕਸ਼ਨ ਕਿਉਂ ਨਾ ਹੋਵੇ, ਆਪਣੇ ਆਪ ਨਹੀਂ ਆ ਸਕਦੀ ਸੀ। ਅੱਜ ਵੀ ਉਸ ਧੀ ਨੂੰ ਪਤਾ ਲੱਗਦਾ ਹੈ ਕਿ ਮੇਰੇ ਭਰਾ ਦਾ, ਵੀਰ ਦਾ ਵਿਆਹ ਰੱਖਿਆ ਗਿਆ ਅਤੇ ਮਾਂ ਨੂੰ ਕਹਿ ਰਹੀ ਹੈ ਕਿ ਮੈਨੂੰ ਕਿਸੇ ਨੂੰ ਲੈਣ ਭੇਜ, ਮੈਨੂੰ ਸੁਨੇਹਾ ਭੇਜ, ਮੇਰਾ ਵੀ ਦਿਲ ਕਰਦਾ ਕਿ ਮੈਂ ਵੀਰ ਦੇ ਸ਼ਗਨਾਂ ਦੇ ਵਿੱਚ ਸ਼ਾਮਲ ਹੋਵਾਂ। ਦੇਖੋ, ਇੱਕ ਭੈਣ ਦੀ ਤੜਫ ਇੱਕ ਘੋੜੀ ਦੇ ਵਿੱਚ ਝਲਕਦੀ ਹੈ। ਸੋ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ, ਉਮੀਦ ਹੈ ਬਹੁਤ ਪਸੰਦ ਆਏਗੀ। ਤੋ ਪਹਿਲਾਂ ਵਾਂਗ ਹੀ ਸ਼ੇਅਰ ਜ਼ਰੂਰ ਕਰਿਓ ਜੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਔਰ ਸ਼ੇਅਰ ਜ਼ਰੂਰ ਕਰਿਆ ਕਰੋ। ਮੇਰਾ ਹੌਸਲਾ ਬਹੁਤ ਵੱਧਦਾ ਹੈ। ਤੁਹਾਡੇ ਪਿਆਰੇ ਪਿਆਰੇ ਕਮੈਂਟ ਪੜ੍ਹ ਕੇ ਮੇਰਾ ਹੋਰ ਦਿਲ ਕਰਦਾ ਕਿ ਕੁਛ ਭੁੱਲੀਆਂ ਭੁੱਲੀਆਂ ਵਿਸਰੀਆਂ ਯਾਦਾਂ ਦੇ ਵਿੱਚੋਂ ਕੁਛ ਪੋਟਲੀ 'ਚੋਂ ਫਰੋਲ ਕੇ ਤੁਹਾਡੇ ਵਾਸਤੇ ਕੱਢਿਆ ਜਾਵੇ। ਚਲੋ। ਵੀਰ ਦੀ ਟੋਕਰੀ ਦੇ ਵਿੱਚ ਥਾਪੇ ਨੀ ਮਾਏ, ਵੀਰ ਦੀ ਟੋਕਰੀ ਦੇ ਵਿੱਚ ਥਾਪੇ ਨੀ ਮਾਏ। ਵੀਰ ਨੂੰ ਜੰਨ ਚੜ੍ਹਾਉਂਦੇ ਉਹਦੇ ਮਾਪੇ ਨੀ ਮਾਏ, ਵੀਰ ਦੀ ਜੰਝ ਚੜ੍ਹਾਵਣ ਵੀਰ ਦੇ ਮਾਪੇ ਨੀ ਮਾਏ। ਪ੍ਰਦੇਸ਼ ਬੈਠੀ ਘੋੜੀ ਗਾਵਾਂ ਨੀ ਮਾਏ, ਪ੍ਰਦੇਸ਼ ਬੈਠੀ ਘੋੜੀ ਗਾਵਾਂ ਨੀ ਮਾਏ। ਮੈਨੂੰ ਘੱਲ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ, ਮੈਨੂੰ ਘੱਲ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ ਤੇਰੇ ਦੇਸ਼ ਹੋ। ਮੈਨੂੰ ਘੱਲ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ ਤੇਰੇ ਦੇਸ਼ ਹੋ। ਵੀਰ ਦੀ ਟੋਕਰੀ ਦੇ ਵਿੱਚ ਹੀਰੇ ਨੀ ਮਾਏ, ਵੀਰ ਦੀ ਟੋਕਰੀ ਦੇ ਵਿੱਚ ਹੀਰੇ ਨੀ ਮਾਏ। ਵੀਰ ਨੂੰ ਜੰਨ ਚੜ੍ਹੇਂਦੇ ਓ ਵੀਰ ਦੇ ਵੀਰੇ ਨੀ ਮਾਏ, ਵੀਰ ਨੂੰ ਜੰਨ ਚੜ੍ਹੇਂਦੇ ਵੀਰ ਦੇ ਵੀਰੇ ਨੀ ਮਾਏ। ਪਰਦੇਸ ਬੈਠੀ ਘੋੜੀ ਗਾਵਾਂ ਨੀ ਮਾਏ, ਪਰਦੇਸ ਬੈਠੀ ਘੋੜੀ ਗਾਵਾਂ ਨੀ ਮਾਏ। ਮੈਨੂੰ ਘੱਲ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ, ਕੋਈ ਘੱਲ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ ਤੇਰੇ ਦੇਸ਼ ਹੋ। ਵੀਰ ਦੀ ਟੋਕਰੀ ਨੂੰ ਲੱਗੇ ਥਾਪੇ ਨੀ ਮਾਏ, ਵੀਰ ਦੀ ਟੋਕਰੀ ਨੂੰ ਲੱਗੇ ਚਾਵੇਂ ਨੀ ਮਾਏ। ਵੀਰ ਨੂੰ ਜੰਨ ਚੜ੍ਹਾਵਣ ਉਹਦੇ ਮਾਮੇ ਨੀ ਮਾਏ, ਵੀਰ ਨੂੰ ਜੰਨ ਚੜ੍ਹਾਵਣ ਵੀਰ ਦੇ ਮਾਮੇ ਨੀ ਮਾਏ। ਪਰਦੇਸ ਬੈਠੀ ਘੋੜੀ ਗਾਵਾਂ ਨੀ ਮਾਏ, ਪਰਦੇਸ ਬੈਠੀ ਘੋੜੀ ਗਾਵਾਂ ਨੀ ਮਾਏ। ਮੈਨੂੰ ਘੱਲ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ, ਮੈਨੂੰ ਘੱਲ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ ਤੇਰੇ ਦੇਸ਼ ਹੋ। ਵੀਰ ਦੀ ਟੋਕਰੀ ਨੂੰ ਲੱਗੇ ਚਾਏ ਨੀ ਮਾਏ, ਵੀਰ ਦੀ ਟੋਕਰੀ ਨੂੰ ਲੱਗੇ ਥਾਪੇ ਨੀ ਮਾਏ। ਵੀਰ ਨੂੰ ਜੰਨ ਚੜ੍ਹਾਉਂਦੇ ਤਾਏ ਚਾਚੇ ਨੀ ਮਾਏ, ਵੀਰ ਨੂੰ ਜੰਨ ਚੜ੍ਹਾਉਂਦੇ ਵੀਰ ਦੇ ਤਾਏ ਨੀ ਮਾਏ। ਪਰਦੇਸ ਬੈਠੀ ਘੋੜੀ ਗਾਵਾਂ ਨੀ ਮਾਏ, ਪਰਦੇਸ ਬੈਠੀ ਘੋੜੀ ਗਾਵਾਂ ਨੀ ਮਾਏ, ਮੈਨੂੰ ਘੱਲ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ, ਕੋਈ ਭੇਜ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ ਤੇਰੇ ਦੇਸ਼ ਹੋ। ਵੀਰ ਦੀ ਟੋਕਰੀ ਨੂੰ ਲੱਗੇ ਹੀਰਾ ਨੀ ਮਾਏ, ਵੀਰ ਦੀ ਟੋਕਰੀ ਨੂੰ ਲੱਗੇ ਹੀਰਾ ਨੀ ਮਾਏ, ਵੀਰ ਨੂੰ ਜੰਨ ਚੜ੍ਹਾਵਣ ਪਰੀਆਂ ਹੂਰਾਂ ਨੀ ਮਾਏ, ਵੀਰ ਨੂੰ ਜੰਨ ਚੜ੍ਹਾਵਣ ਪਰੀਆਂ ਹੂਰਾਂ ਨੀ ਮਾਏ। ਪਰਦੇਸ ਬੈਠੀ ਘੋੜੀ ਗਾਵਾਂ ਨੀ ਮਾਏ, ਪਰਦੇਸ ਬੈਠੀ ਘੋੜੀ ਗਾਵਾਂ ਨੀ ਮਾਏ, ਮੈਨੂੰ ਭੇਜ ਸੁਨੇਹਾ ਕੋਈ ਆਵਾਂ ਨੀ ਮਾਏ, ਮੈਨੂੰ ਭੇਜ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ ਤੇਰੇ ਦੇਸ਼ ਹੋ। ਵੀਰ ਦੀ ਟੋਕਰੀ ਨੂੰ ਲੱਗੇ ਥਾਪੇ ਨੀ ਮਾਏ, ਵੀਰ ਦੀ ਟੋਕਰੀ ਨੂੰ ਲੱਗੇ ਥਾਪੇ ਨੀ ਮਾਏ, ਵੀਰ ਨੂੰ ਜੰਨ ਚੜ੍ਹਾਵਣ ਉਹਦੇ ਮਾਪੇ ਨੀ ਮਾਏ, ਵੀਰ ਨੂੰ ਜੰਨ ਚੜ੍ਹਾਵਣ ਵੀਰ ਦੇ ਮਾਪੇ ਨੀ ਮਾਏ। ਪਰਦੇਸ ਬੈਠੀ ਘੋੜੀ ਗਾਵਾਂ ਨੀ ਮਾਏ, ਪਰਦੇਸ ਬੈਠੀ ਘੋੜੀ ਗਾਵਾਂ ਨੀ ਮਾਏ, ਮੈਨੂੰ ਘੱਲ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ, ਕੋਈ ਘੱਲ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ ਤੇਰੇ ਦੇਸ਼ ਹੋ, ਤੇਰੇ ਦੇਸ਼ ਹੋ। ਦੋਸਤੋ, ਇਹ ਘੋੜੀ ਚੰਗੀ ਲੱਗੇ ਤੇ ਜ਼ਰੂਰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ। ਤੇ ਦੂਰ ਬੈਠੀ ਭੈਣ ਦੀ ਇੱਕ ਬੇਨਤੀ ਮਾਂ ਸੁਣ ਕੇ ਸੁਨੇਹਾ ਭੇਜ ਦੇਵੇ ਤੇ ਭੈਣ ਵੀ ਆ ਜਾਵੇ, ਵੀਰ ਦੇ ਵਿਆਹ 'ਚ ਖੁਸ਼ੀਆਂ ਵਿੱਚ ਸ਼ਾਮਲ ਹੋ ਜਾਵੇ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ, ਬਹੁਤ ਪਿਆਰ ਦੇ ਰਹੇ ਹੋ ਮੈਨੂੰ।